ਕਾ ਕਿਵੇਂ ਆ ਬਾਈ ਇਹ ਉੱਥੇ ਤੇ ਆਪ ਹੀ ਦੇਖ ਲੈ ਜੀ ਹੁਣ ਵੀਡੀਓ ਦੇਖੀ ਹੋਈ ਹੈ ਨਹੀਂ ਵੀਡੀਓ ਇੱਕ ਵੱਖਰਾ ਬੇਚਾ ਪਿੰਡ ਦਾ ਨਾ ਪਿੰਡ ਚ ਬੰਦੇ ਦਾ ਸੁਭਾਅ ਦਾ ਪਤਾ ਹੁੰਦਾ ਜੀ ਮੈਂ ਕਹਿੰਦਾ ਕਾਈ ਬਹੁਤ ਕਰਦਾ ਲੋਕਾਂ ਨੂੰ ਪਤਾ ਨਹੀਂ ਕੀ ਇਹਦੇ ਦਮ ਦਿਮਾਗ ਦਾ ਆਇਆ ਹੋਇਆ ਜੀ ਮੈਂ ਭੋਲਾ ਭਾਲਾ ਸੀ ਗਲਤੀ ਮੇਤੋਂ ਬਹੁਤ ਵੱਡੀ ਹੋ ਗਈ ਠੀਕ ਆ ਮੰਨ ਤਾਂ ਥੋੜਾ ਜਿਹਾ ਜੀ ਇਹ ਗੱਲ ਉਹ ਕਿ ਲਾਈ ਲੱਗਾਗਾ ਸਾਡੇ ਪਿੰਡਾ ਇੱਕ ਕੀਰ ਦੀ ਜਗਾ ਹੈ ਉੱਥੇ ਕੰਮ ਆ ਗਿਆ ਸਰ ਘਮਾਉਣ ਵਾਲਾ ਉਹਦੇ ਨਾਲ ਇੱਥੇ ਰੋਈ ਕਮਾਈ ਜਾਉਂਦੀ ਹੋ ਉਹ ਬੰਦਾ ਹੈਗਾ ਕਿਸੇ ਜੇ ਮੈਨੂੰ ਨਹੀਂ ਪਤਾ ਜਿਹੜਾ ਉਹ ਹੈਗਾ ਦੇ ਅੱਬੇ ਸਾਡੇ ਕੋਲ ਕੋਈ ਅਧਿਕਾਰ ਨਹੀਂ ਤੇਰਾ ਬਾਹਰ ਲਾਹਣ ਦਾ ਸੱਤ ਪਤਰਾ ਦੇ ਮਹਿਣਾ ਸਵਾਸੀ ਨਾ ਨਹੀਂ ਤੇ ਨੱਚੇ ਨੂੰ ਕਿਹਨੇ ਕਿਹਾ ਸੀ ਬਾਬਾ ਜੀ ਰਹੇ ਨੇ ਉਹ ਜੀ ਆਂਦੀ ਬਾਪੂ ਜੀ ਐਦਾਂ ਵਾਂ ਵੀ ਗੱਲ ਆਪਦੇ ਆ ਉਹ ਆ ਵੀ ਮਾਡਲ ਹੋ ਆਪਾਂ ਜਿਹੜੇ ਜਿਗਰਾਤੇ ਆ ਹਾਂਜੀ ਆਪਾਂ ਉਹਨਾਂ ਦੀ ਨਿੰਦਾ ਨਹੀਂ ਕਰ ਸਕਦੇ ਨਹੀਂ ਕਰਦੇ ਆਪਣੇ ਮਨ ਚ ਪ੍ਰੇਮ ਆ ਸਾਰੇ ਧਰਮਾਂ ਦਾ ਸਹੀ ਆ ਬਾਬੂ ਉੱਥੇ ਕੋਈ ਵੀ ਆਵੇ ਜਾਵੇ ਕੋਈ ਚੱਕਰ ਨਹੀਂ ਨਗਰ ਕੀਰਤਨ ਤਾਂ ਸਾਰੇ ਹਿੰਦੂ ਪ੍ਰਭਾਤ ਰਹੋਵੇ ਜਗਰਾਤਾਂ ਤੇ ਆਪਾਂ ਜਾਵੜੇ ਥੋੜੇ ਆਏ ਨਾਤਿ ਮੇਲੇ ਕਰਿਆਏ ਕੋਈ ਸ਼ੱਕ ਨਹੀਂ ਸੱਤ ਬਦਲ ਬੰਦ ਨਹੀਂ ਪਰ ਜਿਹੜੇ ਕੰਮ ਇਹਨੇ ਕੀਤਾ ਉਹ ਥੋੜਾ ਗਲਤ ਕੀਤਾ ਗਲਤ ਤੋਂ ਹੈ ਨਾ ਤੇ ਇਹ ਵੀ ਮੰਨਦਾ ਥੋੜਾ ਸਾਨੂੰ ਨਾ ਇਹ ਟੇਡਾ ਜਿਹਾ ਲੱਗਦਾ ਥੋੜਾ ਜਿਹਾ ਘੱਟ ਇਹ ਜੀ ਨਿਆਣੀ ਮਤਲਬ ਉਹ ਜੈਨੂ ਅਕਲ ਥੋੜੀ ਜਿਹੀ ਘੱਟ ਆ ਹਾਂਜੀ ਹਾਂਜੀ ਕੋਈ ਇਹ ਸ਼ਰਾਤ ਯੂਗ ਪੰਡਤ ਜੁ ਕੋਈ ਜੈਨ ਕਦੇ ਕਰੀ ਪਰ ਕਿਸੇ ਨੂੰ ਨਹੀਂ ਪਤਾ ਬੋਲੇ ਕਿੱਥੋਂ ਜੀ ਇਹੋ ਜਿਹੇ ਦਿਮਾਗ ਥੋੜਾ ਜਿਹਾ ਦਾ ਉਹ ਹੈਗਾ ਤਾਂ 12 ਬਾਣਾ ਦੇ। ਸਭਾਈ ਬਾਣਾ ਕਰੀਏ ਆਪਣੇ ਪਿੰਡ ਦੇ ਵਾਲੇ। ਬਾਬਾ ਜੀ ਬਾਣੇ ਮੇਰੇ ਕੋਲੇ ਹੈਗੇ 4-5 ਜਿੰਨੇ ਹੈਗੇ ਕੋਈ ਗੱਲ ਨਹੀਂ। ਜਿੰਨੇ ਹੈਗੇ ਮੈਂ ਸਾਰੇ ਦੇ ਦੂੰਗਾ। ਤੁਸੀਂ ਨਾ ਐ ਕਰਿਓ ਜੀ। ਹਾਂ ਜੀ। ਆਪਣੇ ਕੋਲੇ ਅਧਿਕਾਰ ਨਹੀਂ ਹੈਗਾ ਕਿਸੇ ਸਿੰਘ ਤੋਂ 12 ਲਵਾਉਣ ਦਾ। ਠੀਕ ਹੈ ਜੀ। ਗ੍ਰਾਂਤੀ ਸਿੰਘ ਨਾ ਬੋਚਾਲ ਹੈਗੀ ਆਪਣੀ ਪੀ। ਸਾਰਿਆਂ ਨਾਲ ਹੀ। ਬਾਕੀ ਹਾਂ ਆਪਣੇ ਆਪ ਮੋਢੇ ਸਰਕ ਕਮੇਟੀ ਜੀਆਂ ਦੇ ਅੰਦਰ। ਸਰਪੰਚ ਸਾਹਿਬ। ਇਹ ਪਿੰਡ ਪੱਧਰ ਤੇ ਇਸ ਗੱਲ ਨੂੰ ਆਪਾਂ ਰੱਖੀਏ। ਠੀਕ ਹੈ ਜੀ। ਫਿਰ ਤਾਂ ਚਲੋ ਮਾਤ ਥੋੜੀ ਆਪਣੀ ਵੀ ਬਹੁਤ ਥੋੜੀ ਇਹਦੀ ਥੋੜੀ ਘੱਟ ਥੋੜੀ ਤੇ ਹੈ ਇਹ ਆਪਣਾ ਹੀ ਤੁਸੀਂ ਇਹ ਕਹਾਂ ਐ ਕਰੋ ਜਦੋਂ ਕੋਈ ਮੁਲਾਜ਼ਮ ਗਲਤੀ ਕਰਦਾ ਨਾ ਉਹਦੀ ਵਾਰਦੀ ਲਵਾ ਲੈਂਦੇ ਆ ਸੱਤ ਬਜੰਨਾਂ ਤੇ ਉਹਨੂੰ ਵੱਡੇ ਆਫਸਰ ਚੈੱਕ ਕਰਦੇ ਹੁੰਦੇ ਜੇ ਉਹ ਦੁਬਾਰਾ ਸਹੀ ਹੋ ਗਿਆ ਤੇ ਉਹਨੂੰ ਵਾਰਦੀ ਦੇ ਦਿੱਤੀ ਜਾਂਦੀ ਸੱਤ ਬਜੰਨਾਂ ਤੇ ਪਰਮਾਭਾਈ ਟੈਕਪ ਬੈਂਤੀ ਆ ਬਾਣਾ ਤੁਸੀਂ ਜੇ ਲਹਣਾ ਤਾਂ ਵੀ ਦੱਸ ਦਿਓ ਮੈਨੂੰ ਦੇਖੋ ਮੇਰਾ ਬਾਣਾ ਲਾਉਣਾ ਮੇਰੇ ਪਿਓ ਤੋਂ ਖੁੱਦ ਮੈਂ ਮੁੱਖ ਮੋੜ ਨੂੰ ਮੇਰਾ ਜੀ ਕਰਦਾ ਨਹੀਂ ਨਹੀਂ ਤਰੀਕੇ ਨਾਲ ਮੇਰੇ ਕੋ ਮੁੱਖ ਮੋੜ ਨਹੀਂ ਬਾਣਾ ਤਾਂ ਹੁਣ ਵੀ ਲਾਇਆ ਵੀ ਆ ਫਿਰ ਮੁੱਖ ਮੋੜ ਕੇ ਨਹੀਂ ਉਹ ਮੈਂ ਤਾਂ ਨਹੀਂ ਬਪਾ ਜੀ ਦੇਖ ਜਿਹੜੇ ਬਾਣੇ ਹੈਗੇ ਆ ਬਾਪੂ ਜੀ ਬਾਣੇ ਸਾਰੇ ਆਪਾਂ ਲਵਾਉਣੇ ਨੇ ਇੱਥੇ ਲਾਈ ਬੈਠਾ ਮਾੜਾ ਨਹੀਂ ਬਪਾ ਜੀ ਹੋਵੇ ਸੁਣ ਲੈ ਦਿਲੋਂ ਨਹੀਂ ਲਾਇਆ ਆਪਾਂ ਦਿਲੋਂ ਪਾਇਆ ਨਹੀਂ ਉਹ ਦੇਖੋ ਦਿਲੋਂ ਪਾਈ ਰੱਖ ਦਿਲਾਂ ਨਾਲ ਨਹੀਂ ਲਵਾਉਣਾ ਕੋਈ ਕੱਪੜੇ ਤਾਂ ਨਾ ਦੇਣਾ ਉਹ ਮੇਦਾ ਠੀਕਾ ਪੁੱਛਣਾ ਤੇ ਨਾ ਉਹ ਇਹਨਾਂ ਦੇ ਬਾਣੇ ਜਿਹੜੇ 4-5 ਹੈਗੇ ਆ ਗੁਰਦਰਾ ਸਾਹਿਬ ਵੀ ਰੱਖਣੀ ਆ ਠੀਕ ਹੈ ਪ੍ਰਧਾਨ ਜੀ ਨੂੰ ਕਹਾਂ ਦਾਂਗੇ ਪ੍ਰਧਾਨ ਜੀ ਤੁਸੀਂ ਇਹ ਤੁਹਾਡੀ ਪੈਂਟ ਦੀ ਜ਼ਿੰਮੇਵਾਰੀ ਆ ਵੀ ਆਪਾਂ ਵੱਡੇ ਪੱਦਰ ਤੇ ਐਵੇਂ ਮੁੜ ਕੇ ਆਪਾਂ ਵੀ ਇਹਨੂੰ ਹਾਟ ਨਹੀਂ ਦੁਖੀ ਨਹੀਂ ਕਰ ਸਕਦੇ ਹਨਾ ਆ ਛੜੀ ਸਾਹਿਬ ਆ ਛੋਟੀ ਇਹਨੂੰ ਕਦੇ ਵੀ ਉੱਤੋਂ ਦੀ ਨਹੀਂ ਪਾਉਣਾ ਕੋਈ ਵੀ ਕੱਪੜਾ ਪਾਉਣਾ ਪੈਂਟ ਸ਼ার্ট ਕੁਰਤਾ ਭਾਵੇਂ ਇਹਨੂੰ ਥੱਲੇ ਹੀ ਪਾਓ ਕਹਿੰਦੇ ਬਾਬਾ ਸਾਮੀ ਜੀ ਤੂੰ ਕਿਤੇ ਵੀ ਦੇਰ ਤੋਂ ਗਾਧਾ ਹੀ ਹੁੰਦੀ ਆ ਧਰਮ ਦਾ ਬਚਿਆ ਰਹੂਗਾ ਐਸੇ ਦਾ ਬੰਦ ਕਰ ਪਿੰਡੋਂ ਤੇਰੇ ਅਸੀਂ 1 ਮਹੀਨੇ ਬਾਅਦ ਰਿਪੋਰਟ ਲਾਉਂਦੇ ਫਿਰ ਅਸੀਂ ਜਿੰਨੇ ਤੂੰ ਪੁਰਾਣੇ ਪਾਣੇ ਦਿੱਤੇ ਤੈਨੂੰ ਨਵੇਂ ਦੇ ਕੇ ਜਾਵਾਂਗੇ ਕਿਰਪਾਨ ਤੂੰ ਵੱਡੀ ਕਿਰਪਾਨ ਕੋਈ ਵੀ ਕਿਰਪਾਨ ਤੋਂ ਨਹੀਂ ਹੈ ਜੇ ਤੇਰੇ ਤੋਂ ਗਾਧੀ ਹੁੰਦੀ ਆ ਤੇ ਧਰਮ ਬਰਦਾਸ਼ਤ ਜੇ ਤੇਰਾ ਅਮਰ ਖਲਾਸ਼ਿਆ ਹੁੰਦਾ ਤੇਰੇ ਹੱਥੇ ਕਿਰਪਾਨ ਨਾ ਹੁੰਦੀ ਤੇ ਤੇਰੇ ਕੋਲ ਨਹੀਂ ਹੁੰਦੀ ਉਹ ਮੇ ਤਾਂ ਠੀਕ ਹਾਂ ਬੰਦੇ ਜੀ ਸਹੀ ਆ ਬੰਦੇ ਜੀ ਸੱਚ ਆ ਤੁਸੀਂ ਹਣ ਇਹਨਾਂ ਨੂੰ ਬਜ਼ੁਰਗਾਂ ਦਾ ਬਚਨ ਕਰੋ ਤੇ ਘਰੇ ਪਏ ਸੇ ਸ਼ਾਸਤਰ ਤੇ ਤੇਰੇ ਬਾਣੀ ਕੋ ਉਹਨਾਂ ਜਨ ਬਰੂਤਾ ਰਹਿਣਗੇ ਜਿੰਨਾਂ ਜਰ ਤੂੰ ਆਪਣੀ ਜ਼ਿੰਦਗੀ ਚ ਸੁਧਾਰ ਨਹੀਂ ਕਰ ਲੈਂਦਾ ਦੇਖੋ ਇੱਕ ਬੇਨਤੀ ਆ ਪੈਸੇ ਲੱਗੇ ਪਾਪਾ ਜੀ ਠੀਕੋ ਜਾਣੇ ਬਣਾ ਪਾਉਂਗਾ ਜ਼ਰੂਰ ਪਰ ਮੈਂ ਮੁੜ ਕੇ ਚਾਹੇ ਮੇਰੇ 170 ਤੁਸੀਂ ਆਪ ਲਾ ਕੇ ਜਾਇਓ ਪਰ ਮੈਂ ਬਣਾ ਲਾਉਣਾ ਚਾਹੁੰਦਾ ਨਹੀਂ ਬਾਣਾ ਮੈਂ ਬਣਾ ਬਣਾ ਨਹੀਂ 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 ਇਹ ਦੇ ਤੱਕ ਪੱਕੇ ਤੌਰ ਤੇ ਇਹ ਵੀ ਉਹਨਾਂ ਦਾ ਕੋਈ ਮਹੀਨੇ ਦਾ ਤੈਨੂੰ ਟਾਈਮ ਤਾਂ ਦਿਆ ਤੈਨੂੰ ਤੇਰੀ ਤੇ ਨਾਲ ਕੋਈ ਗੱਲ ਨਹੀਂ ਨਹੀਂ ਦੇਖੋ ਤੁਸੀਂ ਛਾਣੇ ਬੰਦੇ ਖੜੇ ਹੋ ਇਹ ਗੱਲ ਨਹੀਂ ਨਹੀਂ ਸੁਣੋ ਬਿਲਕੁਲ ਗਲਤੀਆਂ ਜਿਹੜੀ ਸਿੱਕੀ ਦੀ ਗਲਤੀ ਆ ਇਹ ਜਰਮਾਨਾ ਨਹੀਂ ਹੁੰਦਾ ਦੰਡ ਨਹੀਂ ਹੁੰਦਾ ਇਹਦੇ 'ਚ ਹੁੰਦੀ ਆ ਤਨਖਾਹ ਠੀਕ ਆ ਮੇਰੇ ਦਾ ਸਮਝ ਤਾਲਾ ਤੋਂ ਬਾੜਾ ਨਾ ਵੀ ਪਾਣੇ ਵਾਂਜਿਆ ਜੂਠੇ ਜੰਗਾ ਲੱਗੀ ਸੀ ਉਹਨਾਂ ਨੂੰ ਬਾੜਾ ਆਇਆ ਹੁੰਦਾ ਤੇਰੇ ਹੁਣ ਬਾਣਾ ਬਾਇਆ ਤੇ ਤੇਰੇ ਤੋਂ ਬਾਣਾ ਬਾੜਸ ਪਾਸ ਅਸੀਂ ਲਾਟੇ ਲੈ ਗਏ ਵੀ ਜਾਂ ਭੱਜ ਜਾਇਂ ਉਹ ਹੁੰਦਾ ਬਾਣਾ ਲਗਾਉਣਾ ਤੇ ਸ਼ਹਿਰਾ ਤੱਕ ਨਹੀਂ ਲਵਾਇਆ ਤੇਰਾ ਸਾਉਂਦਿਆ ਪ੍ਰਕਾਰ बटे ਤੈਨੂੰ ਪ੍ਰਕਾਰ ਦੇਣ ਆਏ ਆ ਉਹ ਇਹ ਆ ਵੀ ਪਰਦਾ ਕਰ ਲੈ ਹਾਂਜੀ ਕਿੱਕੇ ਵੀ ਬਾਬਾ ਜੀ ਵੇਖੋ ਤੁਸੀਂ ਗੱਲ ਠੀਕ ਆ ਕਹੀ ਆ ਵੀ ਪੰਜ ਕਰਕਾਰ ਜਿੰਨੇ ਹੈਗੇ ਤੇਰੇ ਕੋਲੇ ਸਾਸਤਰ ਪਰ ਮੈਂ ਬੋਕੈ ਗੁਰੂ ਘਰ ਬਣੀ ਮੈਂ ਰੱਖਾ ਹੁੰਦਾ ਇੱਕ ਮਿੰਟ ਇੱਕ ਮਿੰਟ ਜਿੰਦਾ ਮੈਂ ਮਾਂ ਦੇ ਹੱਥੀ ਲਗਾਉਂ ਤਾ ਵੀ ਮਾਂ ਦਾ ਮੇਰੀ ਮਾਰ ਬਾ ਮੈਨੂੰ ਪਤਾ ਮੈਨੂੰ ਖੁਦ ਸਮਝ ਆਉਂਦੀ ਆ ਫਿਰ ਗੁਰਦਾ ਸਿੱਖ ਮਤਲਬ ਮਤਲਬ ਇਹ ਆ ਵੀ ਤੇਰੇ ਨਾਲ ਸੀ ਜੇ ਪਿਆਰ ਨਾਲ ਬੈਠ ਕੇ ਗੱਲਬਾਤ ਕਰਦੇ ਤੈਨੂੰ ਰਾਸ ਨਹੀਂ ਆ ਰਹੀ ਆ ਨਹੀਂ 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 ਪਾਪਾ ਜੀ ਚਪੇੜਾ ਚਾਹੇ ਲਾਓ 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 ਫਿਰ ਫਿਰ ਦੂਜਾ ਇੱਕ ਤਾਂ ਤੂੰ ਗਲਤੀ ਕੀਤੀ ਉੱਤੇ ਤੂੰ ਸ਼ਰਤਾਂ ਰੱਖੀ ਜਾਂਦਾ ਬਾਬਾ ਜੀ ਸਾਡਾ ਪਿੱਛੇ ਨਹੀਂ ਤੁਸੀਂ ਚਾਹੇ ਨਹੀਂ ਨਹੀਂ ਮੇਰੀ ਗੱਲ ਸੁਣ ਗੁਰੂ ਘਰ ਟੋਟਾ ਕਿ ਸਾਡਾ ਬਾਬਾ ਜੀ ਸਾਰਿਆਂ ਦਾ ਸੰਜਣਾ ਸਾਰਿਆਂ ਦਾ ਸੰਜਣਾ ਫਿਰ ਉਹਨੂੰ ਕਿਉਂ ਕਹਿ ਰਹੇ ਆਂ ਕਿ ਮੈਂ ਗੁਰੂ ਘਰ ਨਹੀਂ ਰੱਖਣਾ ਬਾਬਾ ਜੀ ਦੇਖੋ ਪਰ ਜਾਣੀ ਉੱਥੋਂ ਸ਼ਾਸਤਰ ਬੋਲ ਉਹ ਮੈਨੂੰ ਪਤਾ ਨਹੀਂ ਅਸੇਰਾ ਪੰਡ ਮੇਰੀ ਗੱਲ ਸੁਣਾ ਕਾਪੀ ਤੇ ਤੈਨੂੰ ਲੈ ਕੇ ਦੇ ਦਿੰਦੇ ਮੇਰੀ ਕਿਹੜੀ ਚੀਜ਼ ਆ ਤੂੰ ਸਾਨੂੰ ਪੈਸੇ ਦਾ ਦੇ ਪੈਸੇ ਲੈਣਾ ਤੇਰੇ ਤੋਂ ਹੁੰਦਾ ਜਾਂ ਮੈਂ ਤੂੰ ਮੁੱਲ ਪਾਉਣਾ ਨਹੀਂ ਨਹੀਂ ਬਾਬਾ ਨਹੀਂ ਫਿਰ ਤੂੰ ਪੈਸੇ ਦੀ ਗੱਲ ਕੀਤੀ ਆ ਨਹੀਂ ਨਹੀਂ ਉਹ ਮੇਰੀ ਨਹੀਂ ਤੂੰ ਇਸ ਗੰਦਾ ਸਹਿਮ ਕੋ ਕਿ ਨਹੀਂ ਤੂੰ ਦੱਸ ਬਾਬਾ ਜੀ ਸਹਿਮ ਕੋ ਜ਼ਰੂਰ ਆ ਫਿਰ ਗੁਰੂ ਘਰੇ ਗੁਰ ਗੁਰੂ ਦੀ ਬਦਨਾਮੀ ਹੋਈ ਆ ਤੇ ਗੁਰੂ ਘਰ ਹੀ ਦੇ ਦੇ ਜਿੱਦੇ ਤੂੰ ਸੁਧਾਰ ਕਰ ਲਿਆ ਤੈਨੂੰ ਆ ਕੇ ਤੇਰੇ ਵੀ ਚੀਜ਼ਾਂ ਵਾਪਸ ਹੋਣਗੇ ਤੇ ਲੱਗੀਆਂ ਦੇ ਕੇ ਜਾਵਾਂਗੇ ਉਹ ਤੈਨੂੰ ਉਵੇਂ ਮਿਲ ਗੂ ਚੋਰੀ ਵੀ ਤੇਰੇ ਜੋਵੇਂ ਹੱਥੇ ਗਈ ਜੀ ਤੇਰੀ ਮਾਂ ਤੋਂ ਪਿਤਾ ਤੋਂ ਅੜਪਾ ਤੇ ਅੜਪ ਰਹਿਣ ਅੜਪਾ ਸੀ ਉਹਨਾਂ ਨੂੰ ਕੀ ਲੈਣਾ ਉਹ ਵੀ ਗੱਲ ਛੋਟੀ ਸੱਤ ਬਚਨਾਂ ਬੋਲ ਲਈ ਇਹ ਦੇਖੋ ਦੇਖੋ ਮੈਂ ਤੁਹਾਨੂੰ ਸੇਵਾ ਹੀ ਆ ਇਹਦਾ ਅਮਰਤ ਨਾ ਛਕਿਆ ਹੁੰਦਾ ਫਿਰ ਕੋਈ ਨਹੀਂ ਜੀ ਖਾਈ ਜਾਂ ਲੋਕੀ ਕਰ ਗਿਆ ਆਪਾਂ ਉਹ ਵੀ ਸਮਝਾ ਸਹੀ ਸੀ ਉਹ ਇਹ ਉਤੋਂ ਤੂੰ ਗਲਤੀ ਕਰਤੀ ਬਰਾਂ ਬਾਣੀ ਨੂੰ ਕਰਤਾ ਤੇ ਤੂੰ ਸ਼ਰਤਾਂ ਰੱਖੀ ਜਨਾ ਸਾਡੇ ਮੂਰੇ ਵੀ ਸਾਡੀ ਮਾ ਬਦਨ ਉਹ ਹੈਗੀ ਆ ਥੋੜੀ ਅੜਪ ਸੁਭਾਦੀ ਤੇ ਮੈਂ ਬਾਣੀ ਨੂੰ ਨਹੀਂ ਰੱਖਣਾ ਨਹੀਂ ਨਹੀਂ ਉਹ ਮੈਂ ਤਾਂ ਨਹੀਂ ਬੱਬਾ ਮੈਂ ਕਹਿੰਦਾ ਵੀ ਮਨੋਜ ਵੀ ਆਏਗਾ ਤਾਂ ਤੁਹਾਨੂੰ ਕਹਿ ਕੇ ਜਨੂਗਾ ਵੀ ਆਏ ਤਾਂ ਨਹੀਂ ਹੈਗਾ ਬੰਦਾ ਇਹਨੂੰ ਕੋਈ ਨਹੀਂ ਇਹਨੂੰ ਪਹਿਲਾਂ ਕਹਿ ਤੂੰ ਸਾਡਾ ਭਰਾ ਮੈਂ ਤਾਂ ਥੋੜੀ ਆ ਸਾਡੀ ਵੀ ਬਹੁਤ ਹੀ ਨਹੀਂ ਪਰ ਤੇ ਵੀ ਥੋੜੀ ਜਿਹੀ ਘੱਟ ਜਾਵੇ ਆ ਵੀ ਤੂੰ ਸਕਦੀ ਇਸੀ ਨੂੰ ਮੰਨ ਵੀ ਗੱਲਤੀ ਹੋਗੀ ਮੈਂ ਅੱਗੇ ਤੋਂ ਸੇਵਾ ਵੀ ਕਰੂੰਗਾ ਤੇ ਜਦੋਂ ਪਿੰਡ ਵਾਲਿਆਂ ਨੇ ਕਹਿਤਾ ਵੀ ਭਾਈ ਮੁੰਡਾ ਹੁਣ ਸੁਧਰ ਗਿਆ ਅਸੀਂ ਆਵਾਂਗੇ ਤੇ ਤੈਨੂੰ ਪੂਰਾ ਐਂ ਸਜਾ ਕੇ ਜਾਵਾਂਗੇ ਆਪਾਂ ਕਰੋ ਕੋਈ ਗੱਲ ਨਹੀਂ ਮਾਂ ਤੀ ਆ ਬਾਈ ਦੇਖੋ ਨਾ ਤਾਂ ਅਸੀਂ ਤੈਨੂੰ سزا ਦੇਣਾ ਹੈ ਨਾ ਹੀ ਅਸੀਂ ਤੇਰੇ ਤੋਂ ਵੱਡੇ ਆ ਨਾ ਹੀ ਤੇ ਸਾਡੇ ਲਈ ਬਗਾਰਨਾ ਸਾਡਾ ਹੀ ਆ ਤੂੰ ਠੀਕ ਆ ਥੋੜਾ ਜਿਹਾ ਗਲਤ ਕੰਮ ਹੋ ਗਿਆ ਉਹ ਪੜਦਾ ਕਰ ਲੈ ਜਿਹੜਾ ਬਾਲਾ ਤੇ ਛੱਤਰ ਹੈਗੇ ਉਹ ਗੁਰੂ ਘਰੇ ਜਿਹਦੇ ਤੇਰੇ ਲਵਾਉਣੇ ਸੀ ਛੱਤਰਾਂ ਛੋਟੇ ਕਰ ਲੈ ਹ ਲੈ ਇਹਨੂੰ ਪਾਉਣਾ ਥੱਲੇ ਦੀ ਕਦੇ ਵੀ ਕਿਰਪਾਣ ਉੱਤੋਂ ਦੀ ਨਹੀਂ ਪਾਉਣੀ ਜਿੰਨਾ ਚਿਰ ਜਿੰਦਗੀ ਤੇ ਸੁਧਾਰ ਨਹੀਂ ਕਰੀਉਂਦਾ ਠੀਕ ਆ ਤੇ ਬਾਹਰੇ ਤੇ ਖੜ ਲੱਗ ਜਾ ਕਿਥੋਂ ਮੈਂ ਤਾਂ ਤੁਹਾਡਾ ਮੋਟਾ ਪੀਰ ਦਰਵਾਜ਼ਾ ਖੋਲ੍ਹਿਆ